ਆਵਾਜ਼ ਚੈੱਕ ਕਰੋ ਬਾਬਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਅੱਜ ਬਾਈ ਤੁਹਾਨੂੰ ਟਰੈਕਟਰ ਦਿਖਾਉਂਦੇ ਆ ਸੱਤ ਸੌ ਪੈਂਤੀ, ਮਾਡਲ ਵਗੈਰਾ ਸਾਰਾ ਕੁਝ ਦੱਸਦੇ ਆ ਤੁਹਾਨੂੰ। ਪਹਿਲਾਂ ਜੱਗੂ ਨਾਲ ਕਰਾਉਂਦੇ ਤੁਹਾਡੀ ਮੁਲਾਕਾਤ। ਟਰੈਕਟਰ ਬਾਬੇ ਪੂਰਾ ਸਾਫ ਆ। ਉਹ ਬੱਸ ਵੀਰ ਬੱਸ। ਲਓ ਬਾਬੇ, ਮਿਲੋ ਮੇਰੇ ਸਹਿਯੋਗੀ ਪੱਤਰਕਾਰ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ।
ਕਿਵੇਂ ਜੱਗੂ?
ਬਹੁਤ ਵਧੀਆ ਵੀਰੇ।
ਕਾਹਨੂੰ ਢਿੱਡ ਇਕੱਠਾ ਕਰਨਾ ਵਿਚਾਰੇ ਦਾ, ਤਾਂ ਬ੍ਰੇਕਾਂ ਮਾਰੀ ਜਾਂਦਾ।
ਢਿੱਡ ਤਾਂ ਨਹੀਂ, ਮੈਂ ਕਿਹਾ ਪਰੇ ਬੜਾ ਦੇਖੀਏ ਯਾਰ ਟੋਕੇ ਟਰੈਕਟਰ ਨੂੰ।
ਨਾ ਯਾਰ, ਟਰੈਕਟਰ ਵਾਕਈ ਸਾਫ ਆ ਜੱਗੂ, ਹੈਨਾ?
ਰਮਨ ਵੀਰੇ, ਇਹ ਟਰੈਕਟਰ ਮਤਲਬ ਕਿ ਜਿੱਦਾਂ ਜਿਹਦੀ ਮੈਂ ਗਾਰੰਟੀ ਨਹੀਂ ਦੇ ਕਰਦਾ ਟਰੈਕਟਰ ਦੀ, ਉਹ ਉਹ ਟਰੈਕਟਰ ਹੈ
ਹਾਂ, ਉਹ ਵਾਲਾ ਟਰੈਕਟਰ ਆ ਇਹ ਇਹ ਉਹ ਵਾਲਾ ਪੀਸ ਆ ਬਾਬੇ ਉਹ।
ਜਿਹਦੀ ਮੈਂ ਕਹਿ ਦੇਣਾ ਵੀ ਇਹਦੀ ਫੁੱਲ ਗਾਰੰਟੀ ਹੈ, ਵੀ ਕੋਈ ਨੁਕਸ ਹੋਇਆ ਤਾਂ ਟਰੈਕਟਰ ਸਾਡਾ ਦੁਬਾਰਾ ਹੈ।
ਹਾਂ, ਸਹੀ ਗੱਲ ਆ। ਬਾਕੀ ਟਾਇਰ ਟੂਰ ਵੀ ਪੱਕੇ ਨੇ, ਵਧੀਆ ਟਾਇਰ ਨੇ।
ਹਰੇਕ ਦੀ ਨਹੀਂ ਆਪਾਂ ਦਿੰਦੇ ਹੁੰਦੇ ਗਾਰੰਟੀ, ਤੈਨੂੰ ਪਤਾ ਹੀ ਆ।
ਹੂੰ,
ਤੇ ਬਾਈ ਸਭ ਤੋਂ ਪਹਿਲਾਂ ਤਾਂ ਬੇਨਤੀ ਐਂ ਕਰਨੀ ਆ ਵੀ ਕੱਲ ਵੀਡੀਓ ਪਾਈ ਦੀ ਬਾਈ ਸਬਸਿਡੀ ਵਾਲੀ, ਠੀਕ ਹੈ ਬਾਈ।
ਸਬਸਿਡੀ ਵਾਲੀ। ਹਾਂ।
ਮੇਰੇ ਹਿਸਾਬ ਨਾਲ ਮੈਨੂੰ ਕੋਈ ਫੋਨਾਂ ਦਾ ਅੰਤ ਨਹੀਂ ਰਿਹਾ, ਬਹੁਤ ਸਾਰੇ ਵੀਰਾਂ ਦੇ ਫੋਨ ਚੱਕ ਨਹੀਂ ਹੋਏ।
ਹੂੰ,
ਸਾਰਿਆਂ ਵੱਲੋਂ ਬਾਈ ਹੱਥ ਜੋੜ ਕੇ ਮਾਫੀ, ਜਿਨ੍ਹਾਂ ਦੇ ਚੱਕ ਬਹੁਤ ਤੇ ਚੱਕੇ ਵੀ, ਕਈਆਂ ਦੇ ਚੱਕ ਨਹੀਂ ਹੋਏ, ਕਿਉਂਕਿ ਬਾਈ ਉਰੇ ਵੀ ਸਾਨੂੰ ਕੰਮਕਾਰ ਹੁੰਦਾ, ਉਰੇ ਗਾਹਕ ਆਈ ਜਾਂਦੇ ਆ ਸਾਡੇ ਕੋਲ।
ਆਏ ਵੀ ਬਹੁਤ ਆ ਫੋਨ।
ਤੇ ਤਾਂ ਕਰ
ਮਤਲਬ ਹੁਣ ਕੀ ਉਹਦਾ ਬਣਿਆ ਵੀ, ਮਤਲਬ ਸਬਸਿਡੀ ਦਾ ਉਹ ਦੱਸ ਦੇ, ਕਲੀਅਰ ਕਰ ਦੇ।
ਸਬਸਿਡੀ ਦਾ ਵੀਰੇ ਅੱਜ ਅੱਜ ਮੈਨੂੰ ਲੱਗਦਾ ਸਬਸਿਡੀ ਭਰਨੀ ਹੋਈ ਸ਼ਾਇਦ, ਕੱਲ੍ਹ ਲਾਸਟ ਦਿਨ ਸੀਗਾ ਬਾਈ।
ਮਤਲਬ ਕੱਲ ਉਹਦਾ ਲਾਸਟ ਦਿਨ ਤਾਂ। ਠੀਕ ਆ।
ਤੇ ਬਾਕੀ ਜਿਹਦੇ ਬਾਈ ਕਿਸਮਤ ਚ ਹੋਈ ਉਹਨੂੰ ਮਿਲ ਜਾਣੀ ਆ, ਠੀਕ ਹੈ ਹਨਾ।
ਹਾਂ, ਜਿਹਨੂੰ ਨਿਕਲਣੀ ਹੋਈ। ਸਹੀ ਗੱਲ ਆ, ਕਿਸਮਤ ਦੀ ਗੱਲ ਆ।
ਬਾਕੀ ਆਪਣੇ ਵੀਰੇ ਟਰੈਕਟਰ ਦਿਖਾ ਦੇ, ਜਮਾਂ ਹੀ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ,
ਟਰੈਕਟਰ ਤਾਂ ਬਾਬੇ ਸ਼ੋਰੂਮ ਕੰਡੀਸ਼ਨ ਆ, ਮਗਰ ਤੇ ਵੀ ਪੂਰਾ ਵਧੀਆ।
ਜਿਹਨੂੰ ਆਪਾਂ ਕਹਿ ਲੈਂਦੇ ਕਾਂਚਾ ਪੀਸ, ਉਹ ਚੀਜ਼ ਆ ਬਾਈ।
ਹੂੰ,
ਆਪਣੇ ਵੀਰੇ ਟਰੈਕਟਰ ਓਰੀਜਨਲ ਚੱਲਿਆ ਵਾ ਬਾਈ ਸੌ ਘੰਟੇ।
ਅੱਛਾ, ਠੀਕ।
ਹਾਂ, I think
tyre ਦੇਖ ਤਾਂ ਨਾਲ ਦੇ ਆ ਟਾਇਰ?
ਹੈ ਮਾਡਲ ਚੌਦਾਂ ਹੈ। ਨਹੀਂ ਟਾਇਰ ਬਾਈ ਆਹ ਪਿਛਲੇ ਟਾਇਰ ਪਿਛਲੇ ਟਾਇਰ ਅੱਧੇ ਲਾ ਕੇ ਨਵੇਂ ਪਵਾਤੇ ਬਾਈ।
ਨਾ ਨਾ, ਮੂਹਰੇ ਵਾਲੇ, ਮੂਹਰੇ ਵਾਲੇ, ਮੂਹਰੇ ਵਾਲੇ। ਅੱਛਾ, ਨਹੀਂ ਨਹੀਂ, ਮੂਹਰੇ ਵਾਲੇ।
ਟਾਇਰ ਮੈਨੂੰ ਨਹੀਂ ਲੱਗਦਾ ਬਾਈ ਨਾਲ ਦਾ।
ਨਾ ਨਾ, ਮੂਹਰੇ ਵਾਲੇ ਆ, ਅੱਗੇ ਵਾਲੇ ਕਹਿੰਦਾ। ਅੱਗੇ ਵਾਲੇ ਜੇ ਕੇ ਦੇ ਆ ਬਾਬੇ, ਉਹ ਮਗਰਲੇ ਐਮ ਆਰ ਐਫ ਦੇ ਨੇ। ਨਾ ਗੁੱਡੀਅਰ ਦੇ, ਸੌਰੀ।
ਅਮਨ ਵੀਰੇ ਸਾਰਾ ਟਰੈਕਟਰ ਸੀਲਡ ਹੈ ਵੀਰੇ।
ਹਾਂ, ਹੈ ਹੀ ਨਹੀਂ ਕਿਤੇ ਤੁਪਕਾ, ਕਿਤੇ ਦਿਖਦਾ ਹੀ ਨਹੀਂ।
ਹਾਂ, ਲੱਗੋ ਪਿੱਛੋਂ ਆ ਦੇਖਾ ਇੰਜਨ ਦੀ ਦਿਖਾ, ਇੰਜਨ ਇੰਜਨ ਲੈ ਕਿਸੇ ਨਾਟ ਨੂੰ ਚਾਬੀ ਨਹੀਂ ਹੈਗੀ ਵੀਰੇ, ਠੀਕ ਆ।
ਲਓ ਬਾਬੇ, ਪੂਰਾ ਐਨ ਸੁੱਕਾ ਪਿਆ।
ਸਹੀ ਹੈ ਜੀ।
ਮਾਡਲ ਦੱਸ ਦਈਏ ਵੀਰੇ, ਚੌਦਾਂ ਮਾਡਲ ਹੈ ਆਪਣੇ ਵੀਰੇ, ਚੌਦਾਂ ਮਾਡਲ ਹੈ, ਬਾਰ੍ਹਵੇਂ ਮਹੀਨੇ ਦਾ,
ਚੌਦਾਂ ਜੀ। ਅੱਛਾ, ਕਾਪੀ ਪੰਦਰਾਂ ਦੀ ਹੋਊ ਫਿਰ।
ਬਾਰ੍ਹਵੇਂ ਮਹੀਨੇ, ਕਾਪੀ ਆ I think ਪੰਦਰਾਂ ਦੀ I think,
You think you don't know.
ਕਿਉਂਕਿ ਜਿੱਥੇ ਤੱਕ ਮੈਨੂੰ ਲੱਗਦਾ ਜਿਹੜੀ ਜਿਹੜਾ ਟਰੈਕਟਰ ਬਾਰ੍ਹਵੇਂ ਮਹੀਨੇ ਦਾ ਹੁੰਦਾ ਉਹਦੀ ਕਾਪੀ ਅਗਲੇ ਸਾਲ ਹੀ ਬਣਦੀ ਹੁੰਦੀ।
ਅਗਲੇ ਸਾਲ 'ਚ ਪੈਂਦੀ ਆ।
ਫਿਰ ਅਗਲਾ ਕਹਿੰਦਾ ਵੀ ਪੰਦਰਾਂ ਦੀ ਕਾਪੀ ਬਣਾ ਦਿਓ।
ਹੂੰ,
ਹੁਣ ਕਹਿਣ ਨੂੰ ਆਪਾਂ ਨੂੰ ਪੰਦਰਾਂ ਮਾਡਲ ਵੀ ਕਹਿ ਦਈਏ, ਪਰ ਆਪਾਂ ਨੂੰ ਚੌਦਾਂ ਮਾਡਲ ਹੀ ਕਹਿਣਾ ਬਾਈ, ਠੀਕ ਆ।
ਸਹੀ ਆ। ਆਹੋ, ਜਿਹੜਾ ਇਹਦੇ ਪਰ ਮਾਰ ਕੇ ਆ।
ਬਿਲਕੁਲ ਬਾਈ।
ਬਾਕੀ ਆਵਾਜ਼ ਬੂਜ ਤੁਸੀਂ ਚੈੱਕ ਕਰ ਲਈ, ਇੱਕ ਵਾਰ ਫੇਰ ਕਰਾ ਦਿੰਨੇ ਬਾਬੇ ਤੁਹਾਨੂੰ। ਬਾਕੀ ਮਗਰਾੜਾਂ ਦੇ ਬਾਬੇ ਟੇਪ ਹੋਈ ਵੀ ਆ, ਉਦਾਂ ਸਾਫ਼ ਆ ਮਗਰਾੜ ਪੂਰੇ ਵਧੀਆ ਨੇ।
ਕਰਾੜਾ ਟੇਪ ਦਾ ਕਈ ਵੈਸੇ ਕਰਾ ਦਿੰਦੇ ਆ
ਹਾਂ, ਕਈ ਉਦਾਂ ਸ਼ੌਂਕ ਤੌਰ ਤੇ ਕਰਾ ਦਿੰਦੇ ਵੀ ਚੱਲ ਕੋਈ ਝਰੀਟ ਨਾ ਪਵੇ ਜਾਂ ਰੰਗ ਨਾ ਉਤਰੇ ਹਨਾ, ਤਾਂ ਕਰਕੇ।
ਵੀ ਨਹੀਂ ਵੀ ਰੰਗ ਨਾ ਖਰਾਬ ਹੋਵੇ।
ਹਾਂ, ਤਾਂ ਕਰਕੇ ਕਰਾ ਦਿੰਦੇ ਨੇ।
ਸਾਰਾ ਕੁਝ ਬਾਈ। ਬੈਟਰੀ ਬਾਕਸ ਦਾ ਰੰਗ ਦੇ ਲਾ ਮੈਨੂੰ ਵੀਰੇ,
ਹਾਂ,
ਕਿਸੇ ਪਾਸੇ ਤੇ ਹੈ।
ਸਹੀ ਗੱਲ ਆ।
ਮੈਨੂੰ ਲੱਗਦਾ ਬੈਟਰੀ ਬਾਕਸ ਸਾਹਮਣੇ ਬਾਅਦ ਚ ਲੱਗਿਆ ਹੋਇਆ ਲੱਗਦਾ ਨਹੀਂ, ਬਾਅਦ ਚ ਲੱਗਿਆ ਵਾ।
ਹੋ ਸਕਦਾ ਬਾਈ, ਹੋ ਸਕਦਾ ਵੀਰੇ। ਚਲ ਇਹ ਇਹਦਾ ਕੋਈ ਬੜੀ ਡੀਲ ਨਹੀਂ ਹੈ।
ਹਾਂ, ਬਾਅਦ ਚ ਲੱਗਿਆ ਹੋਇਆ ਜੀ। ਬਾਕੀ ਉਹਨੇ ਆਦਰ ਰੰਗ ਰੁੰਗ ਐਨ ਪੂਰਾ ਖੜਾ ਟਰੈਕਟਰ ਦਾ, ਠੀਕ ਆ। ਮਾੜੀ ਮੋਟੀ ਬਾਈ ਕਿਤੇ ਕਹਿ ਸਕਦਾ ਵੀ ਹਲਕੀ ਫੁਲਕੀ ਟੱਚਿੰਗ ਹੋਈ ਹੋਈ ਆ, ਠੀਕ ਆ।
ਹਾਂ, ਕਿਤੇ
ਉਹ ਵੀ ਬਾਈ, ਉਹ ਵੀ ਆਪਾਂ ਨੇ ਕੁਝ ਨਹੀਂ ਕਰਿਆ ਹੈਗਾ, ਜਾਣੀ ਕਿ ਬੰਦਾ ਕਈ ਵਾਰ ਲੋਕ ਆਪੇ ਮਾੜੇ ਮੋਟੀ ਸਪਰੇਅ ਸਪਰੂ ਕਿਤੇ ਮਾਰ ਦਿੰਦੇ ਆ, ਠੀਕ ਹੈ।
ਮਾਰ ਦਿੰਦੇ।
ਜਿੱਦਾਂ ਆਦੇ ਉਹਨੇ ਮਾੜੀ ਮੋਟੀ ਲੱਗਦੀ ਇੱਥੇ ਵੱਜੀ ਹੋਈ ਆ ਵੀ ਹਲਕੀ ਸਪਰੇਅ ਹਨਾ।
ਹਾਂ, ਮਾੜੀ ਮੋਟੀ ਇਹਦਾ ਚੱਲ ਕੋਈ ਉਹ ਨਹੀਂ। ਬਾਕੀ ਮੇਨ ਚੀਜ਼ ਆ ਇੰਜਣ ਗੇਅਰ ਦਾ ਓਕੇ ਆ ਜਮਾ, ਆਹੀ ਆ ਬਸ।
ਸਭ ਤੋਂ ਮੇਨ ਚੀਜ਼ ਆਹੀ ਆ ਬਾਈ, ਇੰਜਣ ਗੇਅਰ ਦਾ ਟਰੈਕਟਰ ਵਧੀਆ ਚਾਹੀਦਾ। ਬਾਕੀ ਆਪਾਂ ਤੁਹਾਨੂੰ ਜੇ ਕੋਈ ਨੁਕਸ ਹੋਇਆ ਵੀ ਬਾਈ, ਕੋਈ ਕਮੀ ਹੋਊਗੀ, ਆਪਾਂ ਤੁਹਾਨੂੰ ਦੱਸ ਕੇ ਦਊਂਗੇ ਟਰੈਕਟਰ ਨੂੰ। ਜਿੱਦਾਂ ਆਪਾਂ ਨੇ ਤੁਹਾਨੂੰ ਦੱਸਤਾ ਵੀ ਕਿਤੇ ਕਿਤੇ ਭਾਈ ਬੰਦੇ ਨੇ ਸਪਰੇਅ ਮਾਰੀ ਹੋਈ ਹੈ, ਉਹ ਵੀ ਆ, ਉਹ ਵੀ ਸਾਰੇ ਕਹਿੰਦੇ ਨੇ ਮਾੜੀ ਮੋਟੀ ਕਿਤੇ ਕਿਤੇ ਵੱਜੀ ਹੋਈ ਹੈ।
ਹੂੰ, ਸ਼ੋਰ ਨੂੰ ਨਹੀਂ ਵੱਜੀ ਵੀ, ਉਹ ਵੀ ਉਹ ਵੀ ਮੰਨ ਕੇ ਚੱਲ ਕਿਤੇ ਹਿੱਸ ਆ ਇਹਨੂੰ, ਜਿੱਦਾਂ ਇਹ ਮੁਰਲੇ ਐਕਸਲ ਤੇ ਆ, ਜਿੱਦਾਂ ਆਹ ਇੱਥੇ ਆ, ਇਹ ਆ ਸ਼ੋਅ ਸ਼ੂ ਨੂੰ ਕਿਤੇ ਨਹੀਂ ਵੱਜੀ ਬਾਈ ਇਹਨੂੰ।
ਹਾਂ ਹਾਂ, ਉਹਨੂੰ ਇੰਜਣ ਨੂੰ ਕਿਤੇ ਨਹੀਂ ਵੱਜੀ ਹੋਈ ਬਾਈ, ਠੀਕ ਹੈ।
ਹਾਂ,
ਤੇ
ਸ਼ੋਅ ਵਗੈਰਾ ਨੂੰ ਨਹੀਂ ਹੈਗੀ।
ਬਾਕੀ ਮੈਂ ਵੀਰੇ ਟਾਇਰਾਂ ਦੀ ਕੰਡੀਸ਼ਨ ਦਿਖਾ ਦੇ, ਅੱਸੀ ਪੈਸੇ ਟਾਇਰ ਹੋਣਗੇ, ਠੀਕ ਆ, ਪੱਕੇ ਟਾਇਰ ਗੁਡੀਅਰ ਦੇ ਬਾਈ, ਅੱਸੀ ਪੈਸੇ ਕੰਡੀਸ਼ਨ ਹੈ ਟਾਇਰਾਂ ਦੀ।
ਪੱਕੇ ਟਾਇਰ ਆ ਗੁੱਡੀਅਰ ਦੇ ਬਾਈ, ਤੇਰਾਂ ਛੇ ਅਠਾਈ ਦੇ,
ਹਾਂ,
ਮੂਹਰੇ ਵਾਲੇ ਜੇ ਕੇ ਦੇ ਨੇ।
ਮੋਢੇ ਠੀਕ ਹੈ ਬਾਈ,
ਕਰਤਾ ਫਿਰ ਸਟਾਰਟ ਜੱਗੂ। ਇਹ ਜੱਗੂ, ਇਹ ਵਿੱਚ ਨੂੰ ਆਏ ਸੀਗੇ ਹਨਾ, ਕੁਛ ਕਹਾ ਵੀ ਮੋਟੇ ਸਲੈਂਸਰ ਵਾਲੇ ਅੱਠ ਸੌ ਪਚਵੰਜਾ ਵੀ ਆਇਆ ਸੀ ਹਨਾ, ਪੰਜ ਸਟਾਰ ਵਾਲਾ ਜਿਹੜਾ ਆਇਆ ਤਾ।
ਸਟਾਰਟ ਕਰ ਦਈਏ। ਹਾਂ ਹੂੰ ਅਮਨੇ ਇਹਦੀ ਆਵਾਜ਼ ਬਹੁਤ ਵਧੀਆ,
ਇਹ ਥੋੜੀ ਭਾਰੀ ਆਵਾਜ਼ ਆ।
ਇਹ ਵੀ ਨਿਊਟਰਲ ਸਟਾਰਟ ਹੁੰਦੇ ਯਾਰ ਚੌਦਾਂ ਮਾਡਲ।
ਹਾਂ, ਹੋਊਗੀ, ਸੁੱਚ ਲੱਗੀ ਵੀ ਹੋਊਗੀ, ਉਹ ਲੱਗੀ ਵੀ ਥੱਲੇ ਸੁੱਚ, ਉਹ ਦੇਖ ਤਾਂ। ਆਵਾਜ਼ ਚੈੱਕ ਕਰੋ ਜੀ।
ਜੱਗੂ, ਆਹ ਜਿਹੜਾ ਇਹ ਬੰਪਰ ਆ, ਇਹ ਪਹਿਲਾਂ ਨਾਲ ਆਉਂਦਾ ਸੀ
ਬੰਪਰ ਬਾਈ ਨਾਲੇ
ਹੈਨਾ? ਨਾਲ ਆਉਂਦਾ ਸੀਗਾ।
ਨਾਲ ਦਾ ਸਾਰਾ।
ਹੂੰ, ਠੀਕ ਆ।
ਹੁਣ ਵੀਰੇ ਜਿਹੜਾ ਇਹ ਟਰੈਕਟਰ ਹੈ ਨਾ ਸੱਤ ਸੌ ਪੈਂਤੀ, ਇਹ ਟਰਾਲੀ ਨੂੰ ਇੰਨਾ ਚੀੜਾ ਏ, ਇਹ ਅੱਠ ਸੌ ਪਚਵੰਜਾ ਜਿੰਨਾ ਹੀ ਕੰਮ ਕਰਦਾ ਟਰਾਲੀ ਨੂੰ, ਬਹੁਤ ਚੀੜਾ ਟਰਾਲੀ ਨੂੰ ਟਰੈਕਟਰ ਇਹ।
ਹੂੰ ਹੂੰ ਇੱਕ ਤਾਂ ਇਹ ਮੂਹਰੇ ਤੇ ਨਿੱਗਰ ਹੈ, ਉੱਠਦਾ ਘੱਟ ਹੈ, ਲੰਬਾ ਜ਼ਿਆਦਾ ਹਨਾ।
ਹਾਂ, ਕਹਿਣ ਨੂੰ ਆਪਾਂ ਕਹਿ ਦਿੰਦੇ ਚਾਲੀ ਪਾਵਰ ਦਾ ਹੈ, ਪਰ ਇਹ ਭਾਰਾ ਟਰਾਲੀ ਨੂੰ ਪਤਾ ਬਹੁਤ ਜੰਮ ਕੇ ਚੱਲਦਾ ਟਰਾਲੀ।
ਹੂੰ
ਅੱਜ ਵੀ ਜਿਹਨਾਂ ਨੇ ਟਰਾਲੀ ਵਾਸਤੇ ਟਰੈਕਟਰ ਲੈਣਾ, ਉਹ ਅੱਜ ਵੀ ਸੱਤ ਸੌ ਪੈਂਤੀ ਨਵਾਂ ਲੈਂਦੇ ਆ।
ਨਵਾਂ ਹੀ ਲੈਂਦੇ ਆ, ਸੱਤ ਸੌ ਪੈਂਤੀ ਲੈਂਦੇ।
ਬਾਕੀ ਉਹਨੇ ਵੀਰੇ ਜਿਹੜਾ ਜਿਹੜਾ ਆਪਣਾ ਇੱਧਰ ਨੂਰਪੁਰ ਏਰੀਆ ਨਾ, ਆਹ ਨੂਰਪੁਰ ਆਨੰਦਪੁਰ ਸਾਹਿਬ ਹੋ ਗਿਆ, ਆਹ ਇੱਧਰ ਨੰਗਲ, ਇੱਧਰ ਇਹ ਟਰੈਕਟਰ ਬਹੁਤ ਹੈ। ਇੱਧਰ ਤੁਹਾਨੂੰ ਮੰਨ ਕੇ ਚੱਲ ਸੌ ਵਿੱਚ ਤੇ ਉਹਨੇ ਪੰਜਾਹ ਪਰਸੈਂਟ ਟਰੈਕਟਰ ਸੱਤ ਸੌ ਪੈਂਤੀ ਉਹਨੇ ਲੋਕਾਂ ਕੋਲ। ਬਾਕੀ ਵੀਰੇ ਟਰੈਕਟਰ ਦੀ ਆਪਣੇ ਵੱਲੋਂ ਫੁੱਲ ਤਸੱਲੀ ਆ। ਬਾਕੀ ਆਪਾਂ ਹਰੇਕ ਵੀਡੀਓ ਦੇ ਵਿੱਚ ਕਹਿੰਦੇ ਆ ਬਈ ਹਨਾ ਵੀਰੇ ਵੀ ਆਪਣੀ ਤਸੱਲੀ ਆਪਣੀ ਦੇਖ ਕੇ ਆ ਕੇ ਕਰਕੇ ਫੇਰ ਟਰੈਕਟਰ ਦਾ ਸੌਦਾ ਕਰੋ।
ਬਾਕੀ ਤੁਸੀਂ ਆਓ ਬਈ, ਆ ਕੇ ਦੇਖੋ, ਚੈੱਕ ਕਰੋ। ਹਾਂ।
ਕਿਤੋਂ ਵੀ ਲੈਣਾ ਤੁਸੀਂ ਟਰੈਕਟਰ ਸਾਡੇ ਕੋਲੋਂ ਨਹੀਂ, ਕਿਤੋਂ ਵੀ ਲੈਣਾ, ਆਲ ਪੰਜਾਬ ਚੋਂ, ਮੰਡੀ ਚੋਂ ਲੈਣਾ, ਕਿਸੇ ਏਜੰਸੀ ਚੋਂ ਲੈਣਾ, ਕਿਉਂਕਿ ਸਾਡੇ ਕੋਲ ਬਾਈ ਟਰੈਕਟਰ ਲੋਕਾਂ ਦੇ ਚੱਲੇ ਹੋਏ ਟਰੈਕਟਰ ਆਉਂਦੇ, ਠੀਕ ਨੇ।
ਹੂੰ ਉਹ ਤਾਂ ਹੈ ਹੀ ਆ।
ਜਿੱਦਾਂ ਆਪਾਂ ਨੂੰ ਲੱਗਦਾ ਆਪਾਂ ਤੁਹਾਨੂੰ ਦੱਸ ਦਿੰਦੇ ਆ, ਬਾਕੀ ਤੁਹਾਡੀ ਮਰਜ਼ੀ ਹੁੰਦੀ ਆ ਬਾਈ ਅਗਲੇ ਨੂੰ ਟਰੈਕਟਰ ਉਰੇ ਬਹੁਤ ਨੇ।
ਜਿੰਨੀ ਕੁ ਸਾਡੀ ਸਮਝ ਹੈ, ਜਿੰਨਾ ਕੁ ਸਾਨੂੰ ਲੱਗਦਾ ਹਨਾ ਵੀ, ਉਹ ਹਿਸਾਬ ਨਾਲ ਬਾਈ ਦੱਸਦਾ, ਹਰੇਕ ਬੰਦੇ ਦੀ ਸਮਝ ਆਪਣੀ ਆਪਣੀ ਹੁੰਦੀ ਆ, ਆਪਣਾ ਆਪਣਾ ਦਿਮਾਗ ਲਾਉਣਾ ਹੁੰਦਾ ਹਰੇਕ ਨੇ, ਇਹ ਚੱਕਰ ਆ।
ਹਾਂ ਬਸ ਉਹੀ ਗੱਲ ਹੈ ਵੀਰੇ, ਬਿਲਕੁਲ ਉਹੀ ਚੱਕਰ ਹੈ।
ਬਾਕੀ ਇੱਧਰ ਸਾਡਾ ਸਟਾਫ ਅੱਜ ਮੌਜਾਂ ਲੁੱਟ ਰਿਹਾ ਬੱਦਲਾਂ ਦੀਆਂ, ਬੱਦਲ ਹੋਇਆ ਵਾ। ਆਹ ਪਵਨ ਬੈਠਾ, ਪਾਵਲਾ ਆਇਆ। ਪਾਵਲੇ ਬਾਹਰ ਨੂੰ ਆ ਜਾ, ਆ ਜਾ।
ਬਾਕੀ ਆਪਣੇ ਵੀਰੇ ਟਰੈਕਟਰ ਦੀ ਆ ਦਿਖਾ ਦੇ, ਆਹ ਦਿਖਾ ਟਰੈਕਟਰ ਦੀ ਹੁੱਕ ਵੀਰੇ, ਹੁੱਕ ਦੇਖ ਲੈ ਟਰੈਕਟਰ ਦੀ, ਜਮਾਂ ਨਹੀਂ ਘਸੀ ਹੋਈ ਬਾਈ।
ਬਾਕੀ ਬਾਈ ਇੱਧਰ ਆਪਣੇ ਨਵੇਂ ਖੜੇ ਆ, ਉਹੀ ਹੈ ਜੈਨੋ ਨਾਲ ਦੀ ਆ ਬਾਈ,
ਟਰੈਕਟਰ ਖੇਤੀ ਤੇ ਚੱਲਿਆ ਹੋਇਆ, ਜਿਹੜਾ ਟਰੈਕਟਰ ਨਾ ਟਰਾਲੀ ਤੇ ਚੱਲਿਆ ਹੁੰਦਾ ਨਾ, ਕਈ ਵਾਰ ਨਾ ਟਰਾਲੀ ਤੇ, ਉਹ ਟਰੈਕਟਰ ਦੀ ਕੰਡੀਸ਼ਨ ਹੋਰ ਹੋ ਜਾਂਦੀ, ਠੀਕ ਆ।
ਹੋ ਜਾਂਦੀ ਆ।
ਉਹਦੇ ਪਿੱਛੇ ਦੇ ਆਹ ਮਗਰਾੜ ਮਰੂੜ ਬੈਂਡ ਹੋ ਜਾਂਦੇ ਆ, ਹੋਰ ਚੀਜ਼ਾਂ।
ਹਾਂ। ਹੂੰ
ਤੇ ਇਹਦੀ ਹਾਲਤ ਆਪਾਂ ਵੀ ਤੁਹਾਨੂੰ ਸਾਫ਼ ਦਿਖਦੀ ਆ। ਆ ਆ ਦਿਖਾ ਦੇ ਬਾਈ, ਹਿੱਸਾ ਹੁੱਸਾ ਸਾਰਾ ਕੁਝ ਨਾਲ ਦਾ, ਕੁਝ ਨਹੀਂ ਖੁੱਲਿਆ ਵਾ ਟਰੈਕਟਰ ਨੂੰ,
ਆਹ ਦੇਖ ਲਓ ਜੀ,
ਠੀਕ ਆ। ਉਹ ਉਹ ਅੰਦਰ ਦੇ ਰੰਗ ਦਿਖਾ ਦੇ, ਰਿਮਾਂ ਰੂਮਾਂ ਦਾ, ਮਗਰਾੜਾਂ ਦਾ ਐਨ ਵਧੀਆ ਪਿਆ।
ਆਹ ਦੇਖ ਲਓ ਬਾਬਿਓ, ਬ੍ਰੇਕਾਂ ਬਰੂਕਾਂ ਦਾ ਵੀ ਐਨ ਉਦਾਂ ਹੀ ਨਟ ਉਹ ਨੇ, ਬ੍ਰੇਕਾਂ ਵਾਲੇ ਵੀ ਨਹੀਂ ਖੁੱਲੇ ਹੋਏ ਹੈਗੇ।
ਤੇਲ ਬ੍ਰੇਕ ਚ ਆ ਬਾਈ।
ਹਾਂ,
ਬਾਕੀ ਲਿੰਕਾਂ ਲੁੰਕਾਂ ਸਿੱਧੀਆਂ ਪਈਆਂ ਹਨ, ਨਹੀਂ ਤਾਂ ਕਈਆਂ ਦੇ ਲਿੰਕਾਂ ਲੁੰਕਾਂ ਬੈਂਡ,
ਇਹ ਜਿਹੜੇ ਕਿਰਾਏ ਤੇ ਚੱਲਦੇ ਨਾ, ਉਹਨਾਂ ਦੀਆਂ ਬਾਬੇ ਉਹ ਲਿੰਕਾਂ ਲੁੰਕਾਂ ਨਾ ਅੱਬਲ ਮਾਦਾ ਟੁੱਟੀਆਂ ਹੋਈਆਂ ਹੁੰਦੀਆਂ, ਅੱਧੇ ਤਾਂ ਬੈਲਟ ਹੋਈਆਂ ਵੀ ਹੁੰਦੀਆਂ ਕਿ ਨਹੀਂ?
ਲਿੰਕਾਂ ਲੁੰਕਾਂ ਬੈਂਡ ਬੈਂਡ ਹੋ ਜਾਣੀਆਂ, ਬੈਂਡ ਹੋ ਜਾਣੀਆਂ।
ਹਾਂ,
ਬਾਕੀ ਵੀਰੇ ਉਹਨੇ ਆਦਨਾ ਰਿਮਾਂ ਨੂੰ ਮਾੜੀ ਮਾੜੀ ਕਿਤੇ ਨਾ ਟਚਿੰਗ ਹੋਈ ਵੀ ਆ, ਉਹ ਟਚਿੰਗ ਨਹੀਂ ਹੋਈ ਹੋਈ ਵੀਰੇ, ਇਹ ਬਸ ਆਪੇ ਕਿਸੇ ਨੇ ਕਾਰਵਾਈ ਕਿਤੇ ਮਾੜੀ ਮੋਟੀ, ਇੰਨੀ ਨਹੀਂ ਹੈਗੀ, ਜਮੀ ਹਲਕੀ ਫੁਲਕੀ ਹੈ।
ਟਚਿੰਗ ਹੋਈ ਵੀ ਆ। ਹੂੰ ਇਹ ਨਾ ਬੰਦੇ ਆਪੇ ਕਾਰਾਗਰੀਆਂ ਲੱਗ ਜਾਂਦੇ ਕਈ ਵਾਰ ਕਰਨ, ਕਿ ਨਹੀਂ?
ਹਾਂ ਬਿਲਕੁਲ ਬਿਲਕੁਲ।
ਆਪਣੇ ਵੀਰੇ ਆਪਣੇ ਕੋਲ ਤਾਂ ਇਹ ਕੰਮ ਹੈ ਹੋਣੀ ਦੋ ਨੰਬਰ ਵਾਲਾ ਵੀਰੇ, ਠੀਕ ਹੈ।
ਹੂੰ,
ਜਿੱਕਣਾ ਟਰੈਕਟਰ ਆ ਗਿਆ ਤੇਰੇ ਸਾਹਮਣੇ, ਆਪਾਂ ਟਰੈਕਟਰ ਤੇ ਆਪਾਂ ਟਰੈਕਟਰ ਤੇ ਪਾਣੀ ਤੱਕ ਵੀ ਨਹੀਂ ਮਾਰਦੇ ਸੁੱਖ, ਠੀਕ ਨਹੀਂ?
ਉੱਦਾਂ ਹੀ ਦੇਣਾ, ਸਹੀ ਗੱਲ ਆ।
ਕਿਉਂਕਿ ਨਾ ਤਾਂ ਆਪਣੇ ਨੇੜੇ ਤੇੜੇ ਕੋਈ ਸਰਵਿਸ ਸਟੇਸ਼ਨ ਆ, ਆਪਾਂ ਤਾਂ ਹੱਦ ਵੱਧ ਤੇ ਵੱਧ ਕੱਪੜਾ ਮਾਰ ਦਾਂਗੇ ਟਰੈਕਟਰ ਤੇ।
ਵਾਹ,
ਹਾਂ, ਬਾਕੀ ਆਪਣੇ ਵੀਰੇ ਆਏਂ ਯਾਰ, ਆਪਣੇ ਜਿਹੜੇ ਲੈਣੇ ਵਾਲੇ ਉਹ ਵੀ ਸਾਰੇ ਜ਼ਿਮੀਂਦਾਰ ਬਾਈ ਆਪਣੇ ਵਰਗੇ, ਠੀਕ ਨੀ? ਤੇ ਇਹਨਾਂ ਕੰਮਾਂ ਦਾ ਕੋਈ ਫਾਇਦਾ ਨਹੀਂ ਹੈਗਾ। ਕਈ ਬਾਈ ਲਿਓ,
ਨਾਲੇ ਆਇਆ ਨਾ ਇਹ ਆ ਬਾਬੇ ਖੇਤਾਂ 'ਚ ਚੱਲਣੇ, ਮੁੜ ਕੇ ਫੇਰ ਮਿੱਟੀ ਘੱਟੇ 'ਚ ਹੋ, ਇਹ ਗੱਡੀਆਂ ਥੋੜ੍ਹਾ ਵੀ ਜਿਹੜੀ ਰੋਡ ਤੇ ਚੱਲਣੀਆਂ ਨੇ।
ਉਹੀ ਗੱਲ ਹੈ ਬਿਲਕੁਲ,
ਹਾਂ, ਕਈਆਂ ਨੂੰ ਬਾਈਆਂ ਨੂੰ ਹੁੰਦਾ ਸ਼ੌਂਕ ਬਹੁਤ, ਕਈ ਸਾਫ਼ ਕਰਕੇ ਵੀ ਰੱਖਦੇ ਆ, ਹੈ ਨਹੀਂ, ਸਫਾਈ ਵੀ ਬਥੇਰੀ ਰੱਖਦੇ ਆ ਕਈ।
ਉਹ ਤਾਂ ਹੈ
ਕਈ ਪਤੰਦਰ ਸਾਡੇ ਵਰਗੇ ਹੁੰਦੇ ਆ, ਧੋਂਦੇ ਹੀ ਨਹੀਂ।
ਵੀਰੇ। ਟਰੈਕਟਰ ਦਾ ਆਪਾਂ ਕਹਿ ਦਈਏ ਨਾ ਵੀ ਮਾਡਲ ਦਾ ਰੇਟ ਵੀ ਇੰਨੇ ਮਾਡਲ ਦਾ, ਤਾਂ ਬਾਈ ਮਾਡਲ ਦਾ ਰੇਟ ਨਹੀਂ ਲੱਗਦਾ ਹੁੰਦਾ ਟਰੈਕਟਰ ਦਾ।
ਆਏ ਹਜੇ ਵੀ ਹਾਂ,
ਟਰੈਕਟਰ ਦਾ ਮੁੱਲ ਲੱਗਦਾ ਕੰਡੀਸ਼ਨ ਦਾ।
ਕੰਡੀਸ਼ਨ ਦਾ ਲੱਗਦਾ।
ਮਨੇ ਇੱਕੋ ਮਾਡਲ ਦੇ ਵਿੱਚ ਲੱਖ ਰੁਪਏ ਦਾ ਰੇਟ ਦਾ ਫਰਕ ਪੈ ਜਾਂਦਾ।
ਹੂੰ, ਹੋ ਜਾਂਦਾ।
ਇੱਕ ਟਰੈਕਟਰ ਪੰਦਰਾਂ ਮਾਡਲ ਤਿੰਨ ਲੱਖ ਦਾ ਵੀ ਵਿਕ ਜੂਗਾ, ਉਹੀ ਟਰੈਕਟਰ ਪੰਦਰਾਂ ਮਾਡਲ ਦੋ ਲੱਖ ਦਾ ਵੀ ਵਿਕੂਗਾ।
ਹਾਂ,
ਇੰਨਾ ਇੰਨਾ ਜ਼ਿਆਦਾ ਫਰਕ ਹੈ।
ਸਹੀ ਗੱਲ।
ਕੰਡੀਸ਼ਨ ਮਾਇਨਾ ਰਖਾਉਂਦੀ ਆ, ਮਾਡਲ ਨਹੀਂ ਮਾਇਨਾ ਰਖਾਉਂਦਾ ਬਾਈ, ਠੀਕ ਹੈ।
ਮਾਡਲ ਨਹੀਂ ਮੈਂ ਮਾਡਲ ਦਾ ਅਗਲਾ ਸਾਲ 'ਚ ਨਾਸ ਮਾਰ ਦਿੰਦਾ ਟਰੈਕਟਰ ਦਾ
ਬਾਕੀ ਟਰੈਕਟਰ ਦਾ ਟਾਇਰ ਟੂਰ ਵਧੀਆ ਹੋਣਾ। ਹਾਂ, ਹੁਣ ਕਈ ਤਾਂ ਟਾਇਰ ਘਸੇ ਵੇ, ਉਹਦਾ ਫਰਕ ਪੈਂਦਾ ਤੀਹ ਚਾਲੀ ਹਜ਼ਾਰ ਰੇਟ ਦਾ।
ਪੈ ਜਾਂਦਾ ਬਾਈ।
ਇੱਕ ਦੇ ਟਾਇਰ ਅੱਸੀ ਪੈਸੇ, ਇੱਕ ਦੇ ਟਾਇਰ ਘਸੇ ਵੇ ਆ, ਉਹਦਾ ਫਰਕ ਪੈਂਦਾ ਵੀਰੇ।
ਹੂੰ,
ਮੈਂ ਵੀਰੇ ਇਹਦਾ ਰੇਟ ਦੱਸ ਦਈਏ ਆਪਾਂ
ਹਾਂ, ਰੇਟ ਤਾਂ ਬਾਈ ਦੱਸਣਾ ਬਣਦਾ, ਨਹੀਂ ਫਿਰ ਗਾਲਾਂ ਪੈਂਦੀਆਂ।
ਵੀਰੇ। ਇਹ ਟਰੈਕਟਰ ਅਸਲ 'ਚ ਆਪਣੇ ਕੋਲ ਨਹੀਂ, ਸਾਡੇ ਨਾਲ ਦੀ ਏਜੰਸੀ 'ਚ ਟਰੈਕਟਰ ਇਹ, ਠੀਕ ਹੈ।
ਓਕੇ,
ਆਪਾਂ ਐਂ ਨਹੀਂ ਹੈਗਾ ਵੀ ਇਕੱਲੇ ਆਪਣੇ ਟਰੈਕਟਰ, ਆਪਣਾ ਜਿੰਨੇ ਵੀ ਏਜੰਸੀ ਆਪਾਂ ਸਭ ਦੀ ਵੀਡੀਓ ਪਾਉਂਦੇ ਆ ਬਾਈ, ਠੀਕ ਹੈ।
ਸਾਰਿਆਂ ਦੀ ਏ ਟੂ ਜ਼ੈਡ
ਉਰੇ ਸਾਡੇ ਕੋਈ ਚੱਕਰ ਨਹੀਂ ਹੈਗਾ ਬਾਈ, ਜਿਹਦਾ ਮਰਜ਼ੀ ਟਰੈਕਟਰ ਵਿਕੇ, ਉਰੇ ਕੋਈ ਚੱਕਰ ਨਹੀਂ ਬਾਈ। ਡਿਮਾਂਡ ਹੈਗੀ ਸਾਢੇ ਤਿੰਨ ਲੱਖ ਦੀ, ਠੀਕ ਹੈ ਜੀ। ਸਾਢੇ ਤਿੰਨ ਦੀ ਡਿਮਾਂਡ ਆ, ਬਾਕੀ ਦਾ ਰੇਟ ਮੌਕੇ ਤੇ ਹੋ ਜਾਊਗਾ। ਜਿੰਨਾ ਵੱਧ ਤੋਂ ਵੱਧ ਹੋਇਆ ਮਾਣ ਤਾਣ ਥੋੜਾ ਮੌਕੇ ਤੇ ਕਰਾ ਦਾਂਗੇ ਬਾਈ, ਠੀਕ ਹੈ।
ਹੋਊਗਾ। ਹਾਂ,
ਤੇ ਬਾਕੀ ਟਰੈਕਟਰ ਆਪਣੇ ਆ ਕੇ ਦੇਖਿਓ, ਤਸੱਲੀ ਕਰ ਲਿਓ ਬਾਈ। ਆਪਣੇ ਵੱਲੋਂ ਇਹਨੇ ਠੀਕ ਆ।
ਇੱਕ ਵਾਰ ਇੱਕ ਵਾਰ ਲੋਕੇਸ਼ਨ ਦੱਸਤਾ ਬਾਈ।
ਲੋਕੇਸ਼ਨ ਦੱਸ ਦੇ ਬਾਈ, ਬੋਲ ਕੇ ਦੱਸ ਦੇ।
ਇਹ ਬਾਬੇ ਉਹ ਆਹ ਇੱਧਰ ਨੂੰ ਜਾਂਦਾ ਜਿਹੜਾ, ਇਹ ਇਹ ਰਸਤਾ ਜਾਂਦਾ ਚੰਡੀਗੜ੍ਹ ਨੂੰ, ਇੱਧਰ ਆ ਚੱਲ ਗਿਆ ਅਨੰਦਪੁਰ ਸਾਹਿਬ ਏਰੀਏ ਨੂੰ, ਅਨੰਦਪੁਰ ਸਾਹਿਬ ਨੂੰ, ਠੀਕ ਆ। ਆ ਮੇਨ ਰੋਡ ਆ ਚੰਡੀਗੜ੍ਹ ਵਾਲਾ, ਇਹਦੇ ਉੱਪਰ ਆ ਭੱਠਾ ਸਾਹਿਬ ਵਾਲਾ ਗੇਟ ਆ ਸਾਹਮਣੇ, ਭੱਠਾ ਸਾਹਿਬ ਗੁਰਦੁਆਰੇ ਦਾ, ਠੀਕ ਆ ਜੀ। ਇਹ ਅਨਾਜ ਮੰਡੀ ਹੈ ਜਿੱਥੇ ਜਿਸ ਟਾਈਮ ਜਿੱਥੇ ਆਪਾਂ ਇਸ ਟਾਈਮ ਖੜੇ ਆ। ਅਨਾਜ ਮੰਡੀ ਦੇ ਵਿੱਚ ਆਪਣੀਆਂ ਸਾਰੀਆਂ ਏਜੰਸੀਆਂ ਨੇ ਇਹ। ਉੱਧਰ ਪਰਲੇ ਪਾਸੇ ਸਵਰਾਜ ਹੈ, ਉਹਦੇ ਨਾਲ ਇੱਧਰ ਸੋਨਾਲੀਕਾ ਆ ਗਿਆ ਆ ਮਗਰ। ਫੇਰ ਹੁਣ ਸਾਡੇ ਵੀ ਸਟਿੱਕਰ ਲੱਗ ਗਏ ਇੱਧਰ, ਗਿੱਲ ਐਗਰੋ ਜੌਂਡੀਅਰ ਆ ਗਿਆ, ਇੱਧਰ ਜੱਗੂ ਨਾਲ ਆ ਗਿਆ, ਇੱਧਰ ਨਾਲੇ ਗਾਹਾਂ ਆਹ ਗਾਹਾਂ ਬਾਈ ਸੁਪਰ ਸੀਡਰ ਵਾਲੇ ਆ ਗਏ, ਸ਼ਕਤੀਮਾਨ ਵਾਲੇ, ਰੂਟਾਵੇਟਰ, ਸੁਪਰ ਸੀਡਰ, ਜੋ ਵੀ ਇਹਨਾਂ ਦੇ ਇੰਪਲੀਮੈਂਟ ਹੁੰਦੇ ਆ।
ਕਿਵੇਂ ਵੀਰੇ ਸੈਕਿੰਡ ਹੈਂਡ ਟਰੈਕਟਰ ਹੋਰ ਵੀ ਆਪਣੇ ਕੋਲ ਖੜੇ ਨੇ ਸਾਰੇ ਹੀ, A to Z।
ਬਾਕੀ ਬਾਈ ਆਪਣੇ ਕੋਲ ਆਹ ਖੜੇ ਨੇ ਸਾਰੇ ਸੈਕਿੰਡ ਹੈਂਡ, ਸਾਰੀਆਂ ਰੇਂਜਾਂ 'ਚ ਸਾਰੀਆਂ ਕੰਪਨੀਆਂ ਦੇ ਨੇ।
ਹਾਂ, ਲੱਖ ਰੁਪਏ ਤੋਂ ਲੈ ਕੇ ਨੌ ਲੱਖ ਤੱਕ ਦਾ ਆਪਣੇ ਕੋਲ ਟਰੈਕਟਰ ਖੜਾ ਵੀਰੇ।
ਨੌ ਲੱਖ ਤੱਕ ਦੇ ਟਰੈਕਟਰ ਖੜੇ ਆ ਬਾਈ ਜੀ। ਆਹ ਦੇਖ ਲਓ, ਬਾਕੀ ਉੱਧਰ ਲੱਗੇ ਹੋਏ ਨੇ ਦੋ ਤਿੰਨ ਵਾਲੇ,
ਇੱਕ ਆਪਣੇ ਕੋਲ ਬਾਈ ਫੋਰਡ ਆਇਆ ਵਧੀਆ, ਪੂਰਾ ਮੋਡੀਫਾਈ ਹੋਇਆ ਵਾ ਫੋਰਡ ਟਰੈਕਟਰ ਬਾਈ, ਛੱਤੀ ਸੌ ਪਾਵਰ ਸਟੀਅਰਿੰਗ ਹੋਇਆ ਹੋਇਆ, ਟਾਇਰ ਨਵੇਂ ਮੁਰਲੇ ਬੜੇ ਪਏ ਹੋਏ ਆ, ਉਹਦੀ ਆਪਾਂ ਪਾ ਦਾਂਗੇ ਵੀਡੀਓ ਬਣਾ ਕੇ।
ਉਹਦੀ ਵੀ ਪਾਵਾਂਗੇ ਆਪਾਂ, ਪਾ ਦਾਂਗੇ ਇੱਕ ਅੱਧੇ ਦਿਨ ਤੱਕ।
ਉਹਦਾ ਥੋੜਾ ਜਿਹਾ ਕੰਮ ਰਹਿੰਦਾ ਬਾਈ,
ਹੂੰ,
ਥੋੜਾ ਜਿਹਾ ਕੰਮ ਉਹਦਾ ਅੰਡਰ ਪ੍ਰੋਸੈਸਿੰਗ ਚੱਲ ਰਿਹਾ ਹਜੇ।
ਮਲਕੀਤ ਬਾਈ ਵਾਲੇ ਚੈਨਲ ਤੇ ਵੀਡੀਓ ਉਹਦੀ ਪਈ ਹੋਈ ਹੈ, ਕੱਲ ਕੱਲ ਨੂੰ ਪੈ ਜਾਊ।
ਹਾਂ, ਅੱਜ ਪੈ ਜਾਣੀ ਆ ਜਾਂ ਕੱਲ੍ਹ ਨੂੰ, ਉਹ ਦੇਖ ਲਿਓ ਬਾਈ ਜਾ ਕੇ ਜ਼ਰੂਰ।
ਉਹਦੇ ਤਾਂ ਹਜੇ ਰਹਿੰਦਾ ਕੰਮ ਦੀ ਇੱਕ ਦੋ ਦਿਨ ਦੇ ਵਿੱਚ ਜਿਹੜਾ ਹੈਗਾ ਕੰਮ ਕਰ ਮਾੜਾ ਮੋਟਾ ਕਰ ਦੇਣਾ।
ਹਾਂ।
ਵਧੀਆ ਬਾਈ, ਜਮਾਂ ਹੀ ਨਵਾਂ ਹਿੱਸਾ ਲੱਗਿਆ ਵਾ ਟੀ ਟਵੰਟੀ ਵਾਲਾ, ਮੁਰਲਾ ਪਾਵਰ ਸਟੀਅਰਿੰਗ ਵਾਲਾ, ਜ਼ੀਰੋ ਮੀਟਰ ਨਵਾਂ।
ਹੂੰ, ਜ਼ੀਰੋ ਮੀਟਰ ਹਿੱਸਾ ਲੱਗਿਆ ਵਾ ਉਹ ਜਮਾ ਨਵਾਂ। ਤੇ
ਟਾਇਰ ਟੂਰ ਵਧੀਆ ਪਏ ਹੋਏ ਆ, ਜਾਣੀ ਕਿ ਪਹਿਲਾਂ ਬਹੁਤ ਸਾਰੇ ਵੀਰਾਂ ਦੇ ਫੋਨ ਆਏ ਵੇ ਤੇ ਬਾਈ ਦੇਖ ਲਿਓ ਕੋਈ ਹੋਇਆ ਚਾਹਵਾਨ ਟਰੈਕਟਰ, ਵਧੀਆ ਟਰੈਕਟਰ ਹੈ, ਰੇਟ 'ਚ ਦੇ ਦਾਂਗੇ ਆਪਾਂ ਐਨ।
ਬਸ ਠੀਕ ਆ।
ਬਾਕੀ ਬਾਈ ਜੌਂਡੀਅਰ ਦਿਖਾ ਦੀ ਆਇਆ ਅੱਜ। ਜੌਂਡੀਅਰ ਦੇ ਬਾਈ ਨਾਲ ਕੋਲ ਤਿੰਨ ਮਾਡਲ ਆ ਗਏ ਬਾਈ, ਪੰਜਾਹ ਉਨਤਾਲੀ ਡੀ, ਪੰਜਾਹ ਪੰਜਾਹ ਡੀ, ਇੱਕ ਆ ਗਿਆ ਬਵੰਜਾ ਦਾ।
ਤਿੰਨ ਲਿਆਂਦੇ ਜੀ ਬਵੰਜਾ ਦਸ।
ਠੀਕ ਆ।
ਇੱਕ ਹੋਰ ਆਣਾ ਜੱਗੂ
ਹੋਰ ਬਾਈ, ਹੋਰ ਹੋਰ ਬਾਈ
ਫੋਰ ਬਾਈ ਫੋਰ, ਉਹ ਦੇਣਾ ਸੰਗਰਾਂਦ ਨੂੰ, ਸੰਗਰਾਂਦ ਨੂੰ ਦੇਣਾ ਉਹ। ਹਾਂ ਠੀਕ ਆ।
ਬਾਈ ਵਧੀਆ ਵਿਕੀ ਨੇ ਬਾਈ ਇਹਨਾਂ ਦੇ ਟਰੈਕਟਰ। ਹੁਣ ਥੋੜਾ ਜਿਹਾ ਮਹੀਨਾ ਡੇਢ ਮਹੀਨਾ ਮੰਦਾ ਰਿਹਾ, ਹੁਣ ਥੋੜਾ ਜਿਹਾ ਹਾਂ ਸਾਰਿਆਂ ਦਾ ਹੀ, ਕਿਉਂਕਿ ਆਪਣੇ ਲੋੜ ਨਹੀਂ ਸੀ ਵੀਰੇ ਟਰੈਕਟਰ ਦੀ।
ਰਿਹਾ ਬਾਈ ਇਹ ਮਹੀਨੇ ਸਾਰਿਆਂ ਦੀ ਰਿਹਾ। ਹਾਂ
ਹੁਣ ਅੱਗੇ ਸੀਜ਼ਨ ਆ ਗਿਆ, ਹੁਣ ਆਪਣਾ ਟਰੈਕਟਰ ਵਿਕੂਗਾ।
ਉਹੀ ਹੈ ਨਾ, ਹੁਣ ਨਿਕਲੂਗਾ ਜ਼ਿਮੀਦਾਰ,
ਹਾਂ ਇਹ ਤਾਂ ਹੈ ਜੀ। ਬਾਕੀ ਬਾਈ ਟਰੈਕਟਰ ਜੋ ਵੀ ਤੁਹਾਨੂੰ ਪਤਾ ਹੀ ਹੈ ਬਵੰਜਾ ਦਸ ਇਹਨਾਂ ਦਾ ਹੁਣ ਸਾਰਿਆਂ ਨਾਲੋਂ ਲੋਕਾਂ ਦਾ ਪਸੰਦੀਦਾ ਮਾਡਲ ਹੈ।
ਇਹੀ ਹੈ ਅੱਜ ਦੇ ਟਾਈਮ 'ਚ
ਠੀਕ ਹੈ, ਕਹਿਣ ਨੂੰ ਟਰੈਕਟਰ ਇਹ ਪੰਜਾਹ ਬਵੰਜਾ ਐਚ ਪੀ ਚ ਆ ਜਾਂਦਾ, ਪਰ ਇਹ ਸੱਠ ਐਚ ਪੀ ਵਾਲੇ ਸਾਰੇ ਕੰਮ ਕਰੀ ਜਾਂਦੇ।
ਸਾਰੇ ਕੰਮ ਕਰੀ ਜਾਂਦਾ
ਠੀਕ ਹੈ, ਰੀਪਰ ਤੇ, ਤੂੜੀ ਵਾਲੇ ਤੇ, ਲਈ ਆਪਣਾ ਸੁਪਰ ਸੀਡਰ ਤੇ ਸਾਰਾ ਕੁਝ ਵਧੀਆ ਚਲਾ ਦਿੰਦਾ।
ਸਭ ਪਾਸੇ।
ਚਾਰ ਸਪੀਡਾਂ, ਤੋਰਾ ਵੀ ਜਾਇਜ਼ ਇਹਦਾ। ਠੀਕ ਹੈ, ਬਾਕੀ ਬਾਈ ਚੀਜ਼ ਵਧੀਆ ਹੈ, ਜਿਨ੍ਹਾਂ ਨੇ ਵਰਤੀ ਹੋਈ ਉਹਨਾਂ ਨੂੰ ਪਤਾ। ਉਹਨੇ ਜਾਲੀ ਵਾਲੀ ਚੀਜ਼ ਹੋਈ ਬਾਈ, ਉਹ
ਉਹ ਹੋਣਾ ਕੋਈ ਲੱਗਿਆ ਵਾ, ਲੱਗਿਆ ਵਾ ਕੋਈ ਲਿਕੁਇਡ ਜਿਹਾ ਲੱਗਿਆ ਵਾ।
ਲੱਗਿਆ ਹੋਇਆ ਕੁਛ ਨਾ ਲੱਗਿਆ ਹੋਇਆ।
ਇੱਧਰ ਆ ਗਿਆ ਬਾਬੇ ਉਹ ਆ ਚਾਲੀ ਐਚ ਪੀ 'ਚ।
ਇਹ ਵੀ ਟਰੈਕਟਰ ਬਹੁਤ ਤਿੱਖਾ ਆਪਣੇ ਬਾਈ।
ਹਾਂ
ਇਹ ਆ ਗਿਆ ਤੇਰਾਂ ਦੇ ਟਾਇਰਾਂ 'ਚ, ਪੰਜਾਹ ਉਨਤਾਲੀ ਡੀ
ਤੇਰਾਂ ਦੇ ਟਾਇਰਾਂ 'ਚ ਇਹ। ਇਹ ਵੀ ਕੱਲ੍ਹ ਪਰਸੋਂ ਹੀ ਲੈ ਕੇ ਆਏ ਆ ਇਹ ਅੱਗੋਂ। ਇਹ ਆਪਣੀ ਰੇਂਜ 'ਚ ਟਰੈਕਟਰ ਇਹ ਵੀ ਬੈਸਟ ਹੈ।
ਹੈ।
ਚਾਲੀ ਦੀ ਰੇਂਜ 'ਚ ਮਹਾ ਟਰੈਕਟਰ ਆਪਣੀ ਆਪਣੀ ਰੇਂਜ 'ਚ ਇਹ ਵੀ ਬੈਸਟ ਹੈ ਟਰੈਕਟਰ।
ਹਾਂ
ਇਹ ਟੂ ਸਪੀਡਾਂ 'ਚ ਹੈ ਜੀ। ਏ ਬੀ ਆ ਗਿਆ ਤਾਂ ਰਿਵਰਸ ਗੇਅਰ। ਤੇ ਇਹਦਾ ਤਾਂ ਤੁਹਾਨੂੰ ਪਤਾ ਹੀ ਹੈ। ਆਹ ਦੇਖ ਲੈ ਜੱਗੂ, ਆਹ ਨਵਾਂ ਟਰੈਕਟਰ ਨਹੀਂ ਧੋਣ ਜਾ ਹੁੰਦਾ, ਅੱਜ ਵੀ ਉਹ ਕਹਿ ਕੇ ਗਏ ਨੇ ਇਹਨਾਂ ਨੂੰ ਹੁਣ ਕੱਲ੍ਹ ਨੂੰ ਧਵਾ ਕੇ ਲੈ ਕੇ ਆਉਂਗੇ।
ਪੰਜਾਹ ਪੰਜਾਹ ਡੀ। ਹੂੰ ਧਵਾ ਦੋ ਇਹ ਕਿਧਰੇ ਪਾਸੇ ਲੱਗਦਾ ਵੀ ਟਰੈਕਟਰ ਨਵਾਂ ਹੋ।
ਦੇਖ ਲੈ ਤੇਰੇ ਸਾਹਮਣੇ ਆ।
ਇੱਧਰ ਬਾਈ ਇਹਨੇ ਚਿੱਲ ਕਰ ਰਹੇ ਆ ਤਾਂ।
ਇੱਧਰ ਬਾਈ ਜੀ, ਹੈਲੋ ਉਸਤਾਦ ਜੀ, ਇਹ ਕੱਲ੍ਹ ਨੂੰ ਧਵਾ ਕੇ ਲਿਆਉਣੇ ਜੱਗੂ।
ਅੱਛਾ ਟਾਇਰ ਬਾਈ ਇਹਨੂੰ ਟਾਇਰ ਪੰਦਰਾਂ ਦੇ ਆ ਗਏ, ਪਹਿਲਾਂ ਚੌਦਾਂ ਦੇ ਹੁੰਦੇ ਸੀ।
ਇਹਦਾ ਵੀ ਪੰਦਰਾਂ ਪੰਦਰਾਂ ਦੇ ਆ ਗਏ,
ਪੰਜਾਹ ਪੰਜਾਹ ਡੀ ਨੂੰ ਪਹਿਲਾਂ ਚੌਦਾਂ ਟਾਇਰਾਂ ਚ ਆਉਂਦਾ।
ਚੌਦਾਂ ਦਾ ਆਉਂਦਾ।
ਇਹ ਵੀ ਤਿੰਨ ਸਪੀਡਾਂ ਦੇ ਵਿੱਚ ਹੈ ਬਾਈ।
ਥੋੜਾ ਜਿਹਾ ਉੱਚਾ ਹੋ ਗਿਆ ਜੱਗੂ ਨਾ ਇਹ ਹੁਣ।
ਜੇ ਕਿਸੇ ਨੇ ਘੱਟ ਰੇਟ ਦੇ ਵਿੱਚ ਜੌਂਡੀਅਰ ਲੈਣਾ ਹੈ, ਥ੍ਰੀ ਸਪੀਡ ਤਾਂ ਆਹ ਵਧੀਆ ਬਾਈ।
ਆਹ ਵਧੀਆ ਬਾਈ, ਹੁਣ ਫ੍ਰੀ ਚ ਆ ਗਿਆ ਇਹ।
ਠੀਕ ਆ, ਪੰਜਾਹ ਪੰਜਾਹ ਡੀ ਚ ਹੈ, ਇਹਦੇ ਚ ਬਸ ਇੰਨਾ ਫਰਕ ਹੈ ਵੀ ਇਹਦੇ ਚ ਟਰਬੋ ਨਹੀਂ, ਉਹਦੇ ਵਿੱਚ ਟਰਬੋ ਹੈ।
ਇਹਦਾ ਟਰਬੋ। ਹਾਂ ਬਸ,
ਠੀਕ ਹੈ, ਇਹਦੀਆਂ ਸਪੀਡਾਂ ਤਿੰਨ ਆ, ਪਰਲੇ ਪਾਸੇ ਤੁਹਾਨੂੰ ਇਹਦੇ ਚਾਰ ਗੇਅਰ ਮਿਲ ਜਾਂਦੇ, ਇੱਧਰ ਏ ਬੀ ਸੀ ਆ ਜਾਂਦੇ।
ਹਾਂ ਇੱਧਰ ਤੇ ਇੰਨਾ
ਠੀਕ ਹੈ, ਤੋਰਾ ਇਹਦਾ ਲਗਭਗ ਉਨਾ ਕੁ ਉਹਦੇ ਜਿੰਨਾ ਕਿ ਸੇਮ ਹੈ।
ਲਗਭਗ।
ਹਾਂ ਬਾਕੀ ਜੇ ਕਿਸੇ ਨੇ, ਹਾਂਜੀ
ਬਾਕੀ ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਹੈ ਜੱਗੂ, ਇਹਦੇ ਵਿੱਚ ਇੱਕ ਚੀਜ਼ ਹੋਰ ਪਾਤੀ ਉਹਨਾਂ ਨੇ, Diesel cooler.
ਕਿਆ ਜੀ? ਹਾਂ ਰੀਲ
ਡੀਜ਼ਲ ਕੂਲਰ ਆ ਗਿਆ ਇਹਦੇ ਵਿੱਚ।
ਸਹੀ ਗੱਲ ਆ ਬਾਈ,
ਫਿਲਟਰ ਇੱਕ ਕਰਤਾ ਇਹਦਾ ਡੀਜ਼ਲ ਵਾਲਾ ਸਿੰਗਲ, ਡੀਜ਼ਲ ਕੂਲਰ ਪਾਤਾ ਇਹਦੇ ਵਿੱਚ ਬਾਈ।
ਸਿੰਗਲ ਏ। ਠੀਕ ਹੈ।
ਇਹਦਾ ਬਾਕੀ ਆਏ ਆ ਜੱਗੂ, ਸਟੀਅਰਿੰਗ ਜਿਹੜਾ ਪੈ- ਬਾਈ ਬਾਅਦ ਚ ਲਾਉਂਦੇ ਹੁੰਦੇ ਤੇ ਛੋਟਾ, ਇਹਦੇ ਨਾਲ ਹੀ ਆਉਂਦਾ,
ਹਾਂ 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 ਠੀਕ ਆ,
ਇਹਨੂੰ ਨਾਲੇ ਦੇਤਾ ਛੋਟਾ ਸਟੀਅਰਿੰਗ।
ਓਕੇ ਜੀ। ਬਾਕੀ ਆਪਣੇ ਵੀਰੇ ਇੱਕ ਟਰੈਕਟਰ ਸਾਡੇ ਹੋਰ ਆ ਗਿਆ ਸੋਨਾਲੀਕਾ, ਉਹ ਛੱਤੀ ਤੀਹ, ਇਹ ਵੀ ਦਿਖਾ ਦੇ।
ਤੇ ਇਹ ਵੀ
ਚੌਦਾਂ ਦੇ ਟਾਇਰਾਂ 'ਚ, ਨਾਲ ਦੇ ਟਾਇਰ ਆ ਟਰੈਕਟਰ ਦੇ।
ਅੱਛਾ ਜੀ, ਐਮ ਆਰ ਐਫ ਦੇ ਟਾਇਰ ਨੇ ਬਾਈ ਮੁਰਲੇ ਵੀ ਤਕਰੀਬਨ ਜੱਗੂ ਕਿੰਨੇ ਕੁ ਨੇ?
ਮੁਰਲੇ ਅੱਧੇ ਆ, ਪਿਛਲੇ ਵੀ ਅੱਧੇ ਕੁ ਲਾ ਲੈ, ਨਾਲ ਦੇ ਟਾਇਰ ਆ।
ਅੱਧੇ ਕੇ ਲਾ ਲਾ ਚੱਲ ਤੂੰ, ਹੈ ਤਾਂ ਥੋੜੇ ਜ਼ਿਆਦਾ।
ਆ ਟਰੈਕਟਰ ਦੀ ਥੋੜੀ ਆ ਗਿਆ ਆ ਗਿਆ। ਬਾਕੀ ਆਪਣੇ ਵੀਰੇ ਠੀਕ ਆ, ਹੋਰ ਤਾਂ ਨਹੀਂ ਕੁਝ ਕਹਿਣਾ ਹੈਗਾ ਵੀਰੇ?
ਹੋਰ ਤਾਂ ਵੀਰੇ ਕੁਛ ਨਹੀਂ ਕਹਿਣਾ, ਆਪਣਾ ਇੱਧਰ ਕਾਲੇ ਵੀਰ ਨਾਲ ਮਿਲਾਉਣਾ। ਹੋਰ ਕਾਲੇ ਵੀਰ ਠੀਕ ਆ?
ਵਧੀਆ ਬਾਈ।
ਅੱਜ ਬਾਈ ਬੌਂਦਲਿਆ ਫਿਰਦਾ ਗਰਮੀਆਂ 'ਚ ਬਾਈ, ਵੱਟ ਹੋ ਗਿਆ ਯਾਰ ਅੱਜ ਹਨਾ।
ਹਾਂ, ਗਰਮੀ ਆ ਤਾਂ ਆ ਤਾਂ ਮੀਂਹ ਹੋ ਲਿਆ, ਮੀਂਹ ਸੋਹਣਾ ਹੋ ਲਿਆ ਤਾਂ।
ਹਮ, ਕਿੱਧਰ
ਉੱਪਰ
ਅੱਜ ਬਾਈ? ਹਾਂ ਤੈਨੂੰ ਮੁਬਾਰਕਾਂ ਬਾਈ।
ਟਰੈਕਟਰ ਦੀਆਂ ਵਧਾਈਆਂ ਕਰਤੀਆਂ ਬਾਈ।
ਬੁੱਕ ਕਰੇ
ਉਹੀ ਜਿਹੜਾ
ਟਰੈਕਟਰ
ਗਰੁੱਪ 'ਚ ਪਾ ਹੈ
ਜਿਹੜਾ ਆਪਾਂ ਬਵੰਜਾ ਦਸ ਦੀ ਗੱਲ ਕੀਤੀ ਸੀ ਨਾ ਵੀ ਫੋਰ ਬਾਈ ਫੋਰ, ਉਹ ਬਾਈ ਨੇ ਬੁੱਕ ਕਰਿਆ, ਦੇਣਾ ਉਹ ਸੰਗਰਾਂਦ ਨੂੰ।
ਬਾਈ ਨੇ ਬਾਈ ਨੇ ਟਰੈਕਟਰ ਕੱਢ ਰਿਹਾ ਵਿੱਚ ਪੰਜ ਸੌ ਪਚਾਸੀ।
ਬਾਈ। ਦੋ ਟਰੈਕਟਰ ਬੁੱਕ ਕਰਤੇ, ਇੱਕ ਪੰਜਾਹ ਪਝੱਤਰ ਕਰਤਾ, ਹੋਰ ਵੀ ਹੋਰ ਇੱਕ ਬਵੰਜਾ ਦਾ ਟੂ ਵੀਲ ਕਰਤਾ,
ਅੱਛਾ ਬਸ ਠੀਕ ਆ। ਇੱਕ ਤਾਂ ਸੰਗਰਾਂਦ ਨੂੰ ਦੇਣਾ ਆਪਾਂ ਨੇ ਬਵੰਜਾ ਦਸ ਤਾਂ
ਇੱਕ ਸ਼ੁੱਕਰਵਾਰ ਨੂੰ ਪਰਸੋਂ ਨੂੰ ਸੰਗਰਾਂਦ ਦਾ।
ਏਜੰਸੀ ਜਿਹੜੀ ਤੁਹਾਡੀ ਏਜੰਸੀ ਚੱਲ ਰਹੀ ਕਾਲੇ ਦੇ ਸਿਰ ਪਰ ਚੱਲ ਰਹੀ ਹੈ।
ਇਹਦੇ ਸਿਰ ਪਰ ਚੱਲਦੀ ਆ, ਬੰਦੇ ਸਿਰ ਪਰ
ਜਿਹੜੀ ਜਿਹੜੀਆਂ ਤੁਹਾਡੀ ਸੈਲਰੀ ਸਾਰੀਆਂ ਕਾਲੇ ਸਿਰ ਪਰ ਨਿਕਲਿਆ।
ਇਹ ਕਢਾ ਰਿਹਾ ਬਾਈ।
ਟਰੈਕਟਰ ਟਰੈਕਟਰ ਹੀ ਵੇਚ ਰਿਹਾ ਬਾਈ, ਜ਼ੋਰ ਪੂਰਾ ਲਾਇਆ ਇਹਨਾਂ ਨੇ।
ਸਹੀ ਗੱਲ ਹੈ ਪਵਨ ਵੀਰੇ, ਇਹ ਬੰਦਾ ਜਿਹੜਾ ਆਪਾਂ ਨੂੰ ਸੈਲਰੀਆਂ ਦਵਾ ਰਿਹਾ,
ਹਾਂ
ਸਹੀ ਗੱਲ ਹੈ ਬਾਈ। ਹੂੰ
ਪ੍ਰੈਸ਼ਰ ਬਹੁਤ ਆ ਬਾਈ ਦੇ ਸਿਰ ਕੰਮ ਦਾ, ਸਾਰਾ ਨੂਰਪੁਰ ਏਰੀਆ ਸਾਰਾ, ਅਨੰਦਪੁਰ ਸਾਹਿਬ ਕਿੰਨੀ।
ਹੂੰ ਬਾਈ ਅਮਨ ਇੱਕ ਇੱਕ ਤੁਹਾਨੂੰ ਗੱਲ ਦੱਸਾਂ, ਕਹਿਦਾ ਨੇ ਆਪਾਂ ਸੇਲਮੈਨੀ ਸੇਲਮੈਨ ਕਰਨੀ ਬਹੁਤ ਔਖੀ ਆ, ਲੋਕਾਂ ਦੀਆਂ ਮਿੰਨਤਾਂ ਕਰਨੀਆਂ ਬਹੁਤ ਔਖੀਆਂ, ਠੀਕ ਆ।
ਹੂੰ ਬਾਈ ਬਹੁਤ ਔਖੀ ਆ ਮਗਜ ਖਪਾਈ ਕਰਨੀ, ਬਹੁਤ ਔਖੀ ਬਾਬੇ।
ਪੈਰੀ ਹੱਥ ਨਹੀਂ ਲਾਉਂਦੇ ਅਗਲੇ ਦੇ,
ਹਾਂ
ਸਹੀ ਗੱਲ ਆ, ਬਾਕੀ ਸਾਰਾ ਕੁਝ ਕਰਦੇ ਆ।
ਇੱਕ ਪੈਰੀ ਹੱਥ ਨਹੀਂ ਲਾਉਂਦੇ, ਇੱਕ ਪੈਰੀ ਹੱਥ ਨਹੀਂ ਲਾਉਂਦੇ,
ਅੱਜ ਦੇ ਟਾਈਮ
ਹਾਂ, ਇੱਕ ਪੈਰੀ ਹੱਥ ਨਹੀਂ
ਬਾਕੀ ਮਿੰਨਤਾਂ ਗਾਣੇ ਪੈਂਦੀਆਂ।
'ਚ ਅੱਜ ਦੇ ਟਾਈਮ 'ਚ ਬਾਈ ਦੱਸ ਦਵਾਂ ਵੀ ਚੀਜ਼ ਵੇਚਣੀ ਕਿਸੇ ਨੂੰ, ਕਿਉਂਕਿ ਕੰਪੀਟੀਸ਼ਨ ਇੰਨਾ ਹੋਇਆ ਵਾ ਬਹੁਤ ਜ਼ਿਆਦਾ।
ਬਾਈ ਜੀ, ਬੰਦਾ ਬਿਨਾਂ ਲੋੜ ਤੋਂ ਇੱਕ ਰੁਪਏ ਦੀ ਮਾਚਿਸ ਦੀ ਉਹ ਨਹੀਂ ਲੈਂਦਾ ਡੱਬੀ ਹੈ।
ਨਹੀਂ ਲੈਂਦਾ।
ਇਹਦਾ ਫੇਰ ਦਸ ਬਾਰਾਂ ਲੱਖ ਦੀ ਮਸ਼ੀਨਰੀ ਆ ਕਿ ਨਹੀਂ? ਕਨਵੈਂਸ ਕਰਨਾ ਕੋਈ ਇੱਕ ਬੰਦੇ ਨੂੰ
ਮੈਂ ਤਾਂ ਦੇਖਿਆ ਬਾਈ
ਅਠਾਰਾਂ ਲੱਖ ਦੀ ਚੀਜ਼ ਵੇਚਣੀ ਹਾਸੀ ਖੇਡ ਆ।
ਬਹੁਤ ਔਖਾ ਹੈ। ਹਾਂ
ਜਿਹੜੇ ਮੈਂ ਦੇਖਿਆ ਬਹੁਤ ਡੀਲਰ ਜੇ ਨਹੀਂ ਸੌਦਾ ਕਰਦਾ, ਰਿਸ਼ਤੇਦਾਰੀਆਂ ਤੱਕ ਵੀ ਚਲੇ ਜਾਂਦੇ ਬਾਈ, ਰਿਸ਼ਤੇਦਾਰ ਦੇ ਸਿਫਾਰਸ਼ਾਂ ਪਾਉਂਦੇ ਵੀ ਉਹਨੂੰ ਟਰੈਕਟਰ ਦਵਾ ਦਿਓ।
ਹੂੰ ਐਦਾਂ ਹੀ ਆ ਬਾਈ।
ਹੁੰਦਾ ਹੈ ਬਾਈ, ਕਿਉਂਕਿ ਇਹਦਾ ਚੱਕਰ ਕੀ ਆ ਬਾਈ, ਕੰਪਨੀਆਂ ਦਿੰਦੀਆਂ ਟਾਰਗੇਟ,
ਟਾਰਗੇਟ ਬਹੁਤ
ਬਾਈ ਕੰਪੀਟੀਸ਼ਨ ਬਹੁਤ ਚੱਲਦਾ ਅੱਜ ਕੱਲ੍ਹ।
ਗਾਹਾਂ ਜਿਹੜੇ ਸੇਲਮੈਨ ਹੁੰਦੇ ਉਹਨਾਂ ਨੂੰ ਜਿਹੜੇ ਡੀਲਰ ਆ ਉਹ ਟਾਰਗੇਟ ਦਿੰਦੇ ਆ ਬਾਈ, ਤਾਂ ਵੀ ਤੁਸੀਂ ਇੰਨੇ ਰੇਟਰ ਦੇਣੇ ਦੇਣੇ ਆ।
ਹੂੰ
ਉਹ ਸਾਡਾ ਦਸ
ਬਹੁਤ ਪ੍ਰੈਸ਼ਰ ਵਾਲਾ ਕੰਮ ਹੁੰਦਾ ਬਾਈ ਇਹ।
ਪ੍ਰੈਸ਼ਰ ਵਾਲਾ।
ਟਰੈਕਟਰਾਂ ਦਾ ਟਾਰਗੇਟ ਹੈ, ਹਲੇ ਤਿੰਨ ਹੋਏ ਸਾਡੇ,
ਹਾਂ ਹਾਂ ਮਹੀਨੇ
ਫੇਰ
ਇੱਕ ਸੱਤ ਰਹਿੰਦੇ ਹਲੇ।
ਦਾ
ਹਾਂ,
ਫੇਰ
ਤਿੰਨ ਹੋਏ ਹਲੇ, ਸੱਤ ਰਹਿੰਦੇ ਆ।
ਫੇਰ ਦਿਨ ਦੇਖ ਲੈ ਕਿਹੜੇ ਰਹਿ ਗਏ, ਅੱਧਾ ਮਹੀਨਾ ਗਿਆ।
ਬਾਈ ਚੱਕਰ ਹੋਰ ਹੈ ਨਾ ਗੱਲ, ਆਪਣਾ ਜਿਹੜਾ ਆਪਣੀ ਰੋਪੜ ਦੀ ਬੈਲਟ ਆ ਥੋੜੀ ਜੀ, ਆਪਣਾ ਰੋਪੜ ਏਰੀਆ ਇੱਧਰ ਨੂਰਪੁਰ, ਨੰਗਲ, ਆਨੰਦਪੁਰ ਸਾਹਿਬ, ਇੱਧਰ ਜ਼ਿਆਦਾਤਰ ਲੋਕ ਟਰੈਕਟਰ ਨੇ ਸਵਰਾਜ।
ਹਾਂ ਹਾਂ
ਹਾਂ
ਜਿਹੜਾ ਇੱਧਰ ਗੜ੍ਹਸ਼ੰਕਰ ਏਰੀਆ, ਇੱਧਰ ਵੀ ਸਵਰਾਜ ਵੱਧ ਜਾਂਦਾ, ਠੀਕ ਹੈ ਨਾ।
ਹੂੰ ਹੂੰ
ਆਪਣੇ ਥੋੜਾ ਜਿਹਾ ਔਖਾ ਹੋ ਜਾਂਦਾ, ਠੀਕ ਨੀ। ਬਾਕੀ ਹੋਰ ਏਰੀਆ ਚ ਆਉਣੀ ਬਥੇਰਾ ਵੇਚਦਾ, ਇਹੀ ਗੱਲ।
ਸਹੀ ਗੱਲ।
ਖੇਤੀ ਵਾਸਤੇ ਜਿਹੜਾ ਬੰਦੇ ਨੇ ਖੇਤੀ ਕਰਨੀ, ਉਹ ਜੌਂਡੀਅਰ ਲੈਂਦਾ ਬਾਈ।
ਪਵਨ ਆ ਜਾ।
ਖੇਤੀ ਵਾਲਾ ਬੰਦਾ ਹਰੇਕ ਹਮੇਸ਼ਾ ਜੌਂਡੀਅਰ ਲਊਗਾ।
ਚੱਲ ਅਮਨੇ ਵੀਰੇ ਬਸ ਕਰੀਏ, ਵੀਡੀਓ ਲੰਬੀ ਹੋ ਗਈ ਆਪਣੀ। ਬਾਕੀ ਠੀਕ ਆ ਬਾਈ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਦਿਆ ਕਰੋ ਤੇ ਆਪਣੇ YouTube channel ਨੂੰ ਕਰਦਿਆ ਕਰੋ ਸਬਸਕ੍ਰਾਈਬ।
ਹਾਂ, ਸਹੀ ਗੱਲ ਆ ਬਾਈ। ਸਬਸਕ੍ਰਾਈਬ।
ਤੇ ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ ਸਾਰਿਆਂ ਦਾ।
ਸਤਿ ਸ੍ਰੀ ਅਕਾਲ ਬੁਲਾ ਦੇ ਕਾਲੇ ਬਾਈ।
ਧੰਨਵਾਦ ਵੀਰੇ ਸਾਰਿਆਂ ਦਾ।